ਲੈ ਫੜੋ ਦੁੱਧ ਪੀ ਲਿਓ। ਉਹ ਵਧੀਆ ਤਾਂ ਕਿੰਨੀ ਸੋਹਣੀ ਬਣਾਤੀ ਹੈ।
ਉਰੇ ਮਾਲ ਲੱਦਣ ਆਉਂਦੇ ਨੇ ਟਰੱਕ ਜਾਂ ਮਾਲ ਗੱਡੀ ਆਉਂਦੀ ਆ।
ਅੱਛਾ, ਉਰੇ ਖੜਦੀਆਂ ਨੇ ਗੱਡੀਆਂ।
ਹੋਰ ਉਰੇ ਉਰੇ ਲੈ ਕੇ ਗਏ ਤੇਰੇ ਅਸੀਂ।
ਤਾਂ ਕਿੰਨ ਅੱਛਾ, ਉਰੋਂ ਤਾਂ ਕਿੰਨੀ ਵਧੀਆ ਸੜਕ ਕਿੰਨੀ ਸੋਹਣੀ ਬਣਾਤੀ। ਇਹ ਬਿਜਲੀ ਤੇ ਚੱਲਦੀਆਂ ਨੇ ਤਾਰਾਂ ਬਿਜਲੀ ਵਾਲੀਆਂ। ਅਸੀਂ ਤਾਂ ਪਤਾ ਨਹੀਂ ਕਿੱਡੇ ਪਤਾ ਨਹੀਂ ਕਿੱਧਰ ਨੂੰ ਆ ਗਏ ਅੱਜ ਉੱਤੇ।
ਆਪਾਂ ਤਾਂ ਅੱਜ ਗਲਤ ਪੈ ਗਏ।
ਉਹ ਆਊਗਾ ਫਾਟਕ ਹਨਾ, ਫੇਰ ਫੇਰ
ਥੱਲੇ ਦੀ ਲੰਘਣਾ ਪਊ ਮੈਨੂੰ ਲੱਗਦਾ ਹਨਾ।
ਪਤਾ ਨਹੀਂ ਥੱਲੇ ਨੂੰ, ਪਤਾ ਨਹੀਂ ਉੱਤੇ ਨੂੰ। ਨਾ ਫਾਟਕ ਆਇਆ ਸੀ, ਭਾਈ ਕਹਿੰਦਾ ਸੀ, ਪਤਾ ਨਹੀਂ ਕਿੱਧਰ ਦੀ ਆ ਗਿਆ ਅੱਜ ਪੁੱਠੇ ਪੰਗੇ ਲੈ। ਉਰੇ ਆ ਇਹ ਹੈ।
ਚੌਲ ਲੱਦਦੇ ਨੇ, ਕਣਕ ਲੱਦਦੇ ਨੇ।
ਆਮ ਦੂਜੀਆਂ ਰੇਲਾਂ ਵੀ ਉਰੇ ਦੀ ਲੰਘਦੀਆਂ ਨੇ। ਉਹ ਪਰਾਂ।
ਹਾਂ, ਜਿਹਨੇ ਉਹ ਲਾਉਣਾ ਹੁੰਦਾ ਉਹ ਸਾਈਡ ਤੇ ਆ ਜਾਂਦੀ ਆ, ਜਿਹਨੇ ਚੱਲਣਾ ਖੜਨਾ ਹੁੰਦਾ ਇੱਧਰ ਰੁਕਣਾ ਹੁੰਦਾ, ਕਿਸੇ ਨੇ ਜਾਣਾ ਹੁੰਦਾ, ਇਹਦਾ ਪਾਓ ਬਾਈਪਾਸ ਤੇ ਚੜ ਜਾਣਗੇ ਮੈਨੂੰ ਲੱਗਦਾ।
ਅੱਛਾ, ਉਹ ਤੇ ਹਾਂ, ਉਹ ਅੰਦਰ ਨੂੰ ਲੱਗ ਲੱਗ ਦੇਖੀ ਕਿਵੇਂ ਫਿਰਦੇ ਨੇ।
ਹੁਣ ਤਾਂ ਥੱਲੇ ਲੰਘ ਕੇ ਜਾਣਾ, ਪਰਲੀ ਸਾਈਡ ਤੇ ਖੜ ਜਾਗੇ।
ਪਤਾ ਨਹੀਂ ਕਿੱਥੇ ਕਾ ਸੜਕ ਆ ਪਟਿਆਲੇ ਦੀ ਟੋਇਆਂ ਵਾਲੀ ਤੇ ਜਿਵੇਂ ਟੁੱਟੀ ਪਈ ਹਨਾ, ਜਿਵੇਂ ਟੁੱਟੀ ਫੁੱਟੀ ਜਿਵੇਂ।
ਹਾਂ।
ਆਹ ਦੇਖ ਲਓ ਪਾਣੀ ਕੀ ਹਾਲ ਆ। ਲੈ ਆ ਆ ਗਈ ਹਨਾ, ਇਹਦੇ ਉੱਤੇ ਦੀ ਆਉਂਦੀ ਆ ਰੇਲ ਆ ਉਰੇ ਤਾਂ ਬੰਦ ਹੋ ਗਿਆ ਇਹ।
ਪਹਿਲਾਂ ਦੀ
ਇਹ ਪੁਰਾਣਾ ਹੋਊਗਾ ਹਨਾ, ਉੱਧਰ ਨੂੰ ਕੱਢਤੀ, ਆਹ ਕੱਢਤੀਆਂ ਇੱਧਰ। ਇਹ ਤਾਂ ਪੁਰਾਣੀ ਹੋਊਗੀ ਇੱਧਰ ਨੂੰ। ਇਹ ਫਾਟਕ ਤਾਂ ਬੰਦ ਪਿਆ, ਇੱਥੇ ਦੀ ਖੋਲਦੇ ਨੇ ਫਿਰ ਇਹ ਗੇਟ। ਉਰੇ ਦੀ ਰੇਲਾਂ ਲੰਘਦੀਆਂ ਨੇ।
ਪਹਿਲਾਂ ਮਾਲ ਸਮਾਨ ਧਰਦੇ ਹੋਣੇ ਜਾਂ ਲੰਘ ਜਾਂਦੀਆਂ ਹੋਣੀਆਂ। ਇਹ ਅੰਦਰ ਲੰਘਦੇ ਨੇ ਜਾਂ ਤਾਂ ਗੋਦਾਮਾਂ 'ਚ।
ਅੱਛਾ, ਉਹ ਆਏ ਹਾਂ, ਆ ਗਿਆ ਫਾਟਕ ਅਸਲੀ ਅਸਲੀ ਰੇਲ ਆ ਗਈ ਹਨਾ ਰੇਲ। ਇਹ ਨਵਾਂ ਬਣਾਈਆਂ ਹੋਣਗੀਆਂ, ਕੱਢਿਆ ਹੋਊਗਾ। ਉਹ ਪੁਰਾਣੀਆਂ ਹੋਣਗੀਆਂ ਰੇਲ ਲਾਈਨ। ਅੱਜ ਤਾਂ ਪਟਿਆਲੇ 'ਚ ਰੁਲ ਕੇ ਹਨਾ, ਪਤਾ ਹੀ ਨਹੀਂ ਕਿੱਧਰ ਨੂੰ ਕਿੱਥੇ ਦਾ ਰਸਤਾ ਨਿਕਲੂਗਾ ਹੀ। ਚੱਲੀ ਚੱਲਦੇ ਆ, ਦੇਖੀ ਜਾਊ ਕਿੱਥੇ ਨਿਕਲਾਂ।
ਆਹ ਆ ਗਿਆ ਪੁਲ ਸਾਹਮਣੇ।
ਹਾਂ, ਉਹੀ ਆ, ਮੈਂ ਕਿਹਾ ਤਾਂ ਹੈਗਾ ਜਿਹੜਾ ਪੁਲ ਹੁੰਦਾ ਜੰਕਸ਼ਨ ਨਹੀਂ ਲਿਖਿਆ ਹੁੰਦਾ ਉੱਥੇ, ਉੱਥੇ ਆ ਗਏ ਹਨਾ। ਉਹ ਫਿਰ ਪੁਰਾਣੀ ਲਾਈਨ ਹੋਊਗੀ ਹਨਾ, ਫਿਰ ਆ ਨਵੀਂ ਕੱਢਤੀ ਮੈਨੂੰ ਲੱਗਦਾ ਹਨਾ ਇਹ।
ਹਾਂ,
ਉੱਥੇ ਤਾਂ ਗੇਟ ਲੱਗੇ ਪਏ ਨੇ। ਤੇ ਬਿਜਲੀ ਵਾਲੀ ਆ, ਆਹ ਤਾਂ ਬਿਜਲੀ ਵਾਲੀ ਆ, ਬਿਜਲੀ ਵਾਲੀਆਂ ਤਾਰਾਂ।
ਉਹ ਫਿਰ ਜਦ ਕਰਦੇ ਹੋ ਉੱਥੇ ਤਾਂ ਨੀ ਬਿਜਲੀ ਪਹਿਲਾਂ ਦੀ ਹੋਊ।
ਹਾਂ, ਪਹਿਲਾਂ ਦੀ ਹੋ ਕੋਲੇ ਵਾਲੀ, ਹੁਣ ਇਹ ਬਿਜਲੀ ਵਾਲੀ ਹੋ ਗਈ। ਤਾਰਾਂ ਬਿਜਲੀ ਵਾਲੀ ਚੱਲਦੀ ਹੋਣੀ ਇੱਥੇ। ਰੈਂਪ ਵੀ ਕਿੱਡੇ ਕਿੱਡੇ ਨੇ। ਉਹ ਆ ਗਿਆ ਪੁਲ। ਹਾਂਜੀ, ਆ ਜਾਂਦਾ ਪਾਰ ਕਰਦੇ ਨੇ ਇੱਧਰ ਨੂੰ ਜਿਹਨੇ ਕਰਨੀ ਆ।
ਇਹਦਾ ਰੇਲ ਦੀ ਲਾਈਨ
ਹਾਂ, ਇਹ ਨਦੀ ਆ ਇੱਕ ਗੰਦਾ ਨਾਲਾ। ਉਹ ਤੀ ਪਾਰਕ ਹਸਪੀਟਲ। ਆਪਾਂ ਨੇ ਮੁੜ ਜਾਣਾ ਇੱਧਰ ਨੂੰ। ਆਹ ਕਿੰਨੇ ਸੋਹਣੇ ਗੁੱਡੇ ਗੱਡੇ ਪਏ ਨੇ, ਕੁਕੜੂ ਮੁਕੜੂ। ਅਦੇ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ ਗਮਲੇ।
ਉਹ ਤਾਂ ਦਰਖਤ ਵਧੀਆ ਨੇ ਹਨਾ, ਸੰਘਣੀ ਛਾਂ ਰਹਿੰਦੀ ਆ। ਇਹ ਖੇਡਾਂ ਵਾਲਾ ਹੋ ਗਿਆ। ਔਰ ਜਵਾਕ ਉਹ ਕਰਦੇ ਪ੍ਰੈਕਟਿਸ। ਆ ਕੀ ਆ ਗਿਆ ਮੂਹਰੇ ਰੋਡ ਟੁੱਟਣਾ ਹੁੰਦਾ ਇਹ। ਕਿੰਨਾ ਵਧੀਆ ਨੰਨੀ ਨੂੰ ਖੇਡਣ ਨੂੰ, ਉਹਦੇ ਝੂਟੇ ਲੈਣ ਨੂੰ। ਪੁੱਛ ਲਾ ਜੇ ਹੋਊਗਾ।
ਇਹ ਵੀ ਚਾਰ ਸਾਲ ਦਾ ਹੋ ਗਿਆ ਜੀ।
ਵਧੀਆ ਬਣ ਗਈ ਹਨਾ ਉਦੋਂ, ਟੁੱਟ ਵੀ ਗਈ ਵਿਚਾਰੀ।
ਆ ਜਾ।
ਵਾਹਿਗੁਰੂ। ਵਾਹ। ਹਾਂਜੀ, ਬਾਬਾ ਜੀ ਦਰਸ਼ਨ ਕਰਨੇ।
ਹੈਂ?
ਬਾਬਾ ਪਤਾ ਨਹੀਂ ਜੀ।
ਮਰ ਜਾਂਦੇ।
ਉਹ ਹੋ ਗਿਆ ਅੱਜ ਹਨਾ।
ਹੋ ਹੋਊਗਾ। ਕਿੰਨੇ ਸੋਹਣੇ ਚਿਣੇ ਵੇ ਨੇ ਕਿੰਨੂ। ਉਹਦੇ ਫੋਨ।